ਸਤਿ ਸ਼੍ਰੀ ਅਕਾਲ ਜੀ, ਦੁਬਾਰਾ ਫਿਰ ਤੋਂ ਕੰਪਿਊਟਰ ਵਿਦ ਸਿੱਧੂ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਤੇ ਆਪਾਂ ਤੁਹਾਡੇ ਲਈ ਅੱਜ ਸ਼ਾਰਟਕਟ ਕੀਜ਼ ਦੀ ਕਲਾਸ ਲੈ ਕੇ ਆਏ ਹਾਂ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਡੇਲੀ ਕੰਪਿਊਟਰ ਦੀਆਂ ਸੀਰੀਜ਼ ਦੇਖਣ ਦੇ ਲਈ, ਲਗਾਤਾਰ ਸੀਰੀਜ਼ ਆ ਰਹੀਆਂ, 1, 2, 3, 4, 5, 6, 7, 8 ਸੀਰੀਜ਼ ਲਗਾਤਾਰ ਅਪਲੋਡ ਕਰ ਚੁੱਕੇ ਹਾਂ ਚੈਨਲ ਤੇ। ਤੇ ਸਾਰੀ ਸੀਰੀਜ਼ ਜ਼ਰੂਰ ਦੇਖੋ। ਜਿਹੜੇ ਵੀ ਸਟੂਡੈਂਟ ਸੀਨੀਅਰ ਅਸਿਸਟੈਂਟ ਕਲਰਕ, ਪਟਵਾਰੀ ਜਾਂ ਕਿਸੇ ਵੀ ਗੌਰਮੈਂਟ ਜੌਬ ਦੀ ਤਿਆਰੀ, ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਸ਼ਾਰਟਕਟ ਕੀਜ਼ ਲੈ ਕੇ ਆਉਂਦੇ ਆ ਆਪਾਂ, A ਤੋਂ ਲੈ ਕੇ Z ਤੱਕ ਲਗਾਤਾਰ ਹੀ ਕਰਾਂਗੇ। ਕਿਸੇ ਵੀ ਸਿਲੈਕਟ ਆਲ ਕਰਨ ਦੇ ਲਈ ਆਪਾਂ MS Word ਨਾਲ ਸੰਬੰਧਿਤ ਕਰ ਰਹੇ ਹਾਂ। ਸਿਲੈਕਟ ਆਲ ਦੇ ਲਈ ਆਪਾਂ ਕਿਹੜੀ ਸ਼ਾਰਟਕਟ ਕੀ ਯੂਜ਼ ਕਰਦੇ ਹਾਂ? CTRL plus A, Control plus A ਜਦੋਂ ਪ੍ਰੈਸ ਕਰਦੇ ਹਾਂ, ਸਾਰੀ ਜਿਹੜੀ ਸ਼ੀਟ ਸਿਲੈਕਟ ਹੋ ਜਾਂਦੀ ਆ। ਬੋਲਡ ਕਰਨ ਦੇ ਲਈ ਕਿਹੜੀ ਸ਼ਾਰਟਕਟ ਕੀ ਯੂਜ਼ ਕਰਦੇ ਹਾਂ? CTRL plus B, Control B ਜਦੋਂ ਕਲਿੱਕ ਕਰ ਦਿੰਦੇ ਆ ਤਾਂ ਜਿਹੜਾ ਵੀ ਡਾਕੂਮੈਂਟ ਅਸੀਂ ਸਿਲੈਕਟ ਕੀਤਾ ਹੁੰਦਾ, ਉਹ ਕੀ ਹੋ ਜਾਂਦਾ? ਹਾਈਲਾਈਟ ਹੋ ਜਾਂਦਾ, ਬੋਲਡ ਹੋ ਜਾਂਦਾ। ਕਾਪੀ ਕਰਨ ਦੇ ਲਈ ਕਿਹੜੀ ਕਮਾਂਡ ਯੂਜ਼ ਕਰਾਂਗੇ? ਕਾਪੀ, ਕਿਸੇ ਵੀ ਕੰਟੈਂਟ ਨੂੰ ਕਾਪੀ ਕਰਨਾ, ਠੀਕ ਹੈ, ਪਹਿਲਾਂ ਉਹਨੂੰ ਸਿਲੈਕਟ ਕੀਤਾ ਜਾਊਗਾ, ਉਸ ਤੋਂ ਬਾਅਦ ਅਸੀਂ ਕਿਹੜੀ ਕੀ ਪ੍ਰੈਸ ਕਰਾਂਗੇ? ਕੰਟਰੋਲ ਸੀ ਕਾਪੀ ਕਰਨ ਦੇ ਲਈ। ਚੌਥਾ ਪੁਆਇੰਟ ਆ ਫੌਂਟ ਡਾਇਲੌਗ ਬਾਕਸ ਓਪਨ ਕਰਨ ਦੇ ਲਈ। ਫੌਂਟ ਬਾਕਸ ਓਪਨ ਕਰਨ ਦੇ ਲਈ ਕਿਹੜੀ ਕਮਾਂਡ ਯੂਜ਼ ਕਰਾਂਗੇ? Control D। Continue ਕਰਦੇ ਹਾਂ, A B C D alphabetic ਦੇ ਅਕੋਰਡਿੰਗ ਆਪਾਂ ਸਾਰੀਆਂ ਜਿਹੜੀਆਂ ਸ਼ਾਰਟਕਟ ਕੀਜ਼ ਕਰਾਂਗੇ। ਇਸ ਕਰਕੇ ਚੈਨਲ ਤੇ ਬਣੇ ਰਹੋ ਤੇ ਵੀਡੀਓ ਨੂੰ ਅੰਤ ਤੱਕ ਦੇਖੋ। ਨੈਕਸਟ ਆ ਫॉर ਕਿਸੇ ਵੀ ਟੈਕਸਟ ਨੂੰ ਸੈਂਟਰ ਦੇ ਵਿੱਚ ਲਿਆਉਣ ਦੇ ਲਈ, ਸੈਂਟਰ ਅਲਾਈਨ ਦੇ ਲਈ, ਕਿਸੇ ਵੀ ਟੈਕਸਟ ਨੂੰ ਸੈਂਟਰ ਦੇ ਵਿੱਚ ਲਿਆਉਣ ਦੇ ਲਈ Control plus E, Control E press ਕਰਾਂਗੇ ਤਾਂ ਕੋਈ ਵੀ ਟੈਕਸਟ ਆ ਜਿਹੜਾ ਉਹ ਸੈਂਟਰ ਦੇ ਵਿੱਚ ਆ ਜਾਊਗਾ। ਜੋ ਵੀ ਅਸੀਂ ਲਿਖਿਆ ਹੋਇਆ, ਪੈਰਾਗ੍ਰਾਫ ਹੋਇਆ, ਚਾਹੇ ਇੱਕ ਲਾਈਨ ਹੋਈ, ਚਾਹੇ ਇੱਕ ਵਰਡ ਹੋਇਆ, ਉਹ ਸੈਂਟਰ ਦੇ ਵਿੱਚ ਆ ਜਾਊਗਾ। ਪੰਜ ਲਿਖਤੀਆਂ ਤੁਸੀਂ ਨੋਟ ਕਰ ਲਓ, ਉਸ ਤੋਂ ਬਾਅਦ ਮੈਂ ਲਗਾਤਾਰ ਕੰਟੀਨਿਊ ਸਾਰੀਆਂ ਲਿਖੂੰਗਾ। ਉੱਪਰਲੀਆਂ ਮੈਂ ਅਰੇਜ਼ ਕਰਨ ਲੱਗਿਆ, ਦੋ ਤਿੰਨ ਅਰੇਜ਼ ਕਰਾਂਗਾ। Sixth, find dialog box, find box ਲਿਖ ਦਿੰਦਾ ਮੈਂ shortcut Control F, Control F press ਕਰਾਂਗੇ। Next, go to page, Go to page ਕਾਹਦੇ ਵਾਸਤੇ ਯੂਜ਼ ਕੀਤਾ ਜਾਂਦਾ? ਕੰਟਰੋਲ ਜੀ ਕਮਾਂਡ ਯੂਜ਼ ਕਰਾਂਗੇ। ਮੰਨ ਲਓ ਮੇਰੇ ਕੋਲੇ 100 ਪੇਜਾਂ ਦੀ ਅਸਾਈਨਮੈਂਟ ਆ, ਮੈਂ 77ਵੇਂ ਪੇਜ ਤੇ ਪਹੁੰਚਣਾ, ਮੈਨੂੰ ਸਾਰੇ ਪੇਜ ਸਕਰੋਲ ਕਰਨ ਦੀ ਲੋੜ ਨਹੀਂ, ਕੰਟਰੋਲ ਜੀ ਪ੍ਰੈਸ ਕਰੂੰਗਾ, go to dialog box open ਹੋ ਜਾਊਗਾ ਤੇ ਉਹਦੇ ਵਿੱਚ ਮੈਂ ਜਿਹੜਾ ਵੀ ਪੇਜ ਤੇ ਵਿਜ਼ਿਟ ਕਰਨਾ, ਮੈਂ ਉਸ ਪੇਜ ਨੰਬਰ ਨੂੰ ਫਿਲ ਕਰਕੇ ਐਂਟਰ ਕੀ ਪ੍ਰੈਸ ਕਰ ਦੂੰਗਾ, ਮੈਂ ਡਾਇਰੈਕਟ ਉਸ ਪੇਜ ਤੇ ਪਹੁੰਚ ਜਾਊਂਗਾ। ਠੀਕ ਆ। ਨੈਕਸਟ ਹੈ ਜੀ 8th, find and replace. Find and replace. ਮੈਂ ਕਿਸੇ ਵਰਡ ਨੂੰ ਗਲਤ ਪਾਤਾ, ਗਲਤ ਪੈ ਗਿਆ ਮੇਰੇ ਤੋਂ ਬਾਈ ਮਿਸਟੇਕ, ਤੇ ਉਸ ਅਸਾਈਨਮੈਂਟ ਦੇ ਵਿੱਚ 100 ਜਾਂ 150 ਵਰਡ ਗਲਤ ਆ, ਸੇਮ ਵਰਡ, ਤੇ ਮੈਂ ਉਹਨੂੰ ਇਕੱਲੇ ਇਕੱਲੇ ਨੂੰ ਥੋੜ੍ਹਾ ਠੀਕ ਕਰੂੰਗਾ, ਮੈਂ ਇਕੱਠਾ ਇੱਕੋ ਵਾਰੀ ਸਹੀ ਕਰਦਾ। Find and replace command use ਕਰਾਂਗੇ। ਇਹਦੇ ਲਈ ਸ਼ਾਰਟਕਟ ਕੀ ਹੈਗੀ ਆ? Control plus H। ਕੱਲੀ ਫਾਈਂਡ ਵਾਲੀ ਹੈ ਕੰਟਰੋਲ ਐਫ ਆ, ਕਿਸੇ ਵਰਡ ਨੂੰ ਫਾਈਂਡ ਕਰਨਾ। ਜੇ ਫਾਈਂਡ ਕਰਕੇ ਉਹਨੂੰ ਰਿਪਲੇਸ ਕਰਨਾ, ਕੰਟਰੋਲ ਪਲੱਸ H command use ਕਰਾਂਗੇ। ਠੀਕ ਹੈ, ਇਹ ਤੁਸੀਂ ਧਿਆਨ ਦੇਣਾ, ਲਗਾਤਾਰ ਕੰਟੀਨਿਊਸ ਕਰ ਰਹੇ ਹਾਂ ਆਪਾਂ। ਨੈਕਸਟ, ਫॉर ਇਟੈਲਿਕਸ, ਇਟੈਲਿਕਸ ਇਹਦਾ ਹੈਗਾ ਜੀ control I, control plus I। Italics ਦਾ ਮਤਲਬ ਆ ਫॉर ਸਲੈਂਟਡ ਟੈਕਸਟ ਲਈ। ਠੀਕ ਆ, ਟੈਕਸਟ ਨੂੰ ਸਲੈਂਟਡ ਕਰਨ ਦੇ ਲਈ ਕੰਟਰੋਲ ਕਿਹੜੀ ਕਮਾਂਡ ਯੂਜ਼ ਕਰਾਂਗੇ? Control I। 10th, for justify the text. Justify text ਲਈ ਕਿਹੜੀ ਕਮਾਂਡ ਯੂਜ਼ ਕਰਾਂਗੇ? Control plus J, control J use ਕਰਾਂਗੇ ਜਸਟੀਫਾਈ ਅਲਾਈਨਮੈਂਟ ਦੇ ਲਈ। ਟੋਟਲ ਚਾਰ ਅਲਾਈਨਮੈਂਟਾਂ ਹੁੰਦੀਆਂ, ਰਾਈਟ ਹੁੰਦੀ ਆ, ਲੈਫਟ ਹੁੰਦੀ ਆ, ਸੈਂਟਰ ਹੁੰਦੀ ਆ ਤੇ ਜਸਟੀਫਾਈ ਹੁੰਦਾ। ਜਸਟੀਫਾਈ ਦਾ ਮਤਲਬ ਹੁੰਦਾ ਵੀ ਸਾਡੀ ਜਿਹੜੇ ਟੈਕਸਟ ਦਾ ਮਾਰਜਨ ਆ ਚਾਰਾਂ ਪਾਸਿਆਂ ਤੋਂ ਇਕੁਅਲ ਹੋਵੇ, ਉਹਨੂੰ ਕਹਿੰਦੇ ਜਸਟੀਫਾਈ ਅਲਾਈਨਮੈਂਟ। ਨੈਕਸਟ, ਕੋਈ ਹਾਈਪਰ ਲਿੰਕ ਇਨਸਰਟ ਕਰਨ ਦੇ ਲਈ ਪੇਪਰ ਚ ਆਇਆ ਸੀ ਪਟਵਾਰੀ ਚ ਕੁਐਸਚਨ ਇਹ, ਫॉर ਹਾਈਪਰ ਲਿੰਕ, ਹਾਈਪਰ ਲਿੰਕ ਦੀ ਸ਼ਾਰਟਕਟ ਕਮਾਂਡ ਕਿਹੜੀ ਆ? CTRL plus K। ਠੀਕ ਹੈ, K ਤੋਂ ਹਾਈਪਰ ਲਿੰਕ ਇਨਸਰਟ ਹੁੰਦਾ। ਫॉर ਲੈਫਟ ਅਲਾਈਨ, ਕਿਸੇ ਵੀ ਟੈਕਸਟ ਨੂੰ ਖੱਬੇ ਪਾਸੇ ਲੈ ਕੇ ਜਾਣਾ ਸਾਰੀ ਨੂੰ ਕਿਹੜੀ ਕਮਾਂਡ ਯੂਜ਼ ਕਰਨੀ ਆ? ਕੰਟਰੋਲ ਪਲੱਸ L। ਠੀਕ ਹੈ, ਮੰਨ ਲਓ ਮੈਂ ਕੰਮ ਕਰ ਰਿਹਾ PC ਤੇ, ਮੈਂ ਉਹਨੂੰ ਮਿਨੀਮਾਈਜ਼ ਕਰਨਾ, ਮੈਨੂੰ ਉੱਤੇ ਵਿੰਡੋ ਕੰਟਰੋਲ ਬਟਨ ਤੇ ਜਾਣ ਦੀ ਜ਼ਰੂਰਤ ਨਹੀਂ ਹੈ। ਮਿਨੀਮਾਈਜ਼ ਦੇ ਲਈ ਸ਼ਾਰਟਕਟ ਕੀ ਹੈਗੀ ਆ? Window key plus M, window key ਤੇ ਪਲੱਸ M ਕੀ ਪ੍ਰੈਸ ਕਰੂੰਗਾ ਮੈਂ, ਮਿਨੀਮਾਈਜ਼ ਹੋ ਜਾਊਗਾ। ਠੀਕ ਹੈ, ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ। 14th, for new page ਜਾਂ ਨਿਊ ਫਾਈਲ ਓਪਨ ਕਰਨ ਦੇ ਲਈ, ਮੈਂ ਵਰਡ 'ਚ ਕੰਮ ਕਰ ਰਿਹਾ, ਮੰਨ ਲਓ ਮੈਂ ਨਵਾਂ ਪੇਜ ਓਪਨ ਕਰਨਾ ਤੇ ਮੈਂ ਕੀ ਕਰੂੰਗਾ? ਕੰਟਰੋਲ plus N Ki N press ਕਰੂੰਗਾ, ਨਵਾਂ ਪੇਜ ਓਪਨ ਹੋ ਜਾਊਗਾ, ਠੀਕ ਹੈ। ਫॉर ਓਪਨ ਡਾਇਲੌਗ ਬਾਕਸ ਕਰਨ ਦੇ ਲਈ ਮੰਨ ਲਓ ਮੈਂ ਕੋਈ ਪ੍ਰੀਵੀਅਸ ਫਾਈਲ ਓਪਨ ਕਰਨੀ ਹੈ, ਤਾਂ ਫਿਰ ਕੀ ਕਰੂੰਗਾ ਮੈਂ? ਕੰਟਰੋਲ O, ਠੀਕ ਹੈ। ਕੰਟਰੋਲ O ਕਰੂੰਗਾ ਤਾਂ ਜਿਹੜਾ ਓਪਨ ਡਾਇਲੌਗ ਬਾਕਸ ਓਪਨ ਹੋ ਜਾਊਗਾ, ਮੈਂ ਪ੍ਰੀਵੀਅਸ ਫਾਈਲ ਹੈ ਜਿਹੜੀ ਓਪਨ ਕਰ ਸਕਦਾ। ਨੈਕਸਟ ਹੈਗਾ ਜੀ for print, print dialog box, ਠੀਕ ਹੈ। ਕੰਟਰੋਲ P ਕਿਹੜੀ ਯੂਜ਼ ਕਰੂੰਗਾ? ਕੰਟਰੋਲ P use ਕਰੂੰਗਾ, ਠੀਕ ਹੈ। ਮੈਂ ਕੰਟੀਨਿਊ ਕਰ ਰਿਹਾ ਆਪਾਂ J K L M N O P, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਫॉर ਇੰਡੈਂਟ ਸਪੇਸਿੰਗ। ਇੰਡੈਂਟ ਸਪੇਸਿੰਗ ਦੇ ਲਈ ਹੁੰਦੀ ਹੈ ਜੀ ਕੰਟਰੋਲ ਪਲੱਸ Q। ਇਹ ਕਦੇ ਨਹੀਂ ਯੂਜ਼ ਹੁੰਦੀ, ਕੋਈ ਬਹੁਤ ਘੱਟ ਰੇਅਰ ਯੂਜ਼ ਹੁੰਦੀ ਹੈ ਇਹ, ਠੀਕ ਆ। Q। For right alignment, right align ਦੇ ਲਈ ਕਿਹੜੀ ਕੀ ਯੂਜ਼ ਹੁੰਦੀ ਆ? Control plus R, CTRL plus R, ਠੀਕ ਹੈ। S ਕਾਹਦੇ ਵਾਸਤੇ ਯੂਜ਼ ਹੁੰਦੀ ਆ? ਫॉर ਸੇਵ ਕਰਨ ਵਾਸਤੇ, ਕਿਸੇ ਚੀਜ਼ ਨੂੰ ਸੇਵ ਕਰਨ ਵਾਸਤੇ ਕਿਹੜੀ ਯੂਜ਼ ਹੁੰਦੀ ਹੈ? ਕੰਟਰੋਲ ਪਲੱਸ S, ਠੀਕ ਹੈ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। T ਦਾ ਕੋਈ ਜ਼ਿਆਦਾ ਯੂਜ਼ ਨਹੀਂ ਹੁੰਦਾ ਹੈਗਾ। ਫॉर ਅੰਡਰਲਾਈਨ, ਚਾਹੇ ਉਹ ਵਰਡ ਅੰਡਰਲਾਈਨ ਕਰਨਾ, ਚਾਹੇ ਇੱਕ ਲਾਈਨ ਅੰਡਰਲਾਈਨ ਕਰਨੀ ਹੈ, ਸਿਲੈਕਟ ਕਰ ਲਓ ਉਹਨੂੰ ਪਹਿਲਾਂ। ਤੇ ਕਮਾਂਡ ਕਿਹੜੀ ਯੂਜ਼ ਕਰਾਂਗੇ? Control U। Paste ਕਰਨ ਵਾਸਤੇ ਫॉर ਪੇਸਟ, ਪੇਸਟ ਕਰਨ ਵਾਸਤੇ ਯੂਜ਼ ਕਰਾਂਗੇ ਆਪਾਂ ਕੰਟਰੋਲ V, ਠੀਕ ਆ। ਕਈ ਵਾਰ ਕੁਐਸਚਨ ਆਉਂਦਾ ਹੁੰਦਾ, ਤੁਸੀਂ ਇੱਕ ਵਾਰ ਕਾਪੀ ਕਰਦੇ ਹੋ ਕਿਸੇ ਵੀ ਡਾਟੇ ਨੂੰ, ਫਾਈਲ ਨੂੰ, ਟੈਕਸਟ ਨੂੰ, ਕਿੰਨੇ ਵਾਰੀ ਤੁਸੀਂ ਪੇਸਟ ਕਰ ਸਕਦੇ ਹੋ? ਜਿੰਨੇ ਵਾਰੀ ਮਰਜ਼ੀ ਕਰ ਲਓ, ਇਹਦੀ ਕੋਈ ਲਿਮਿਟੇਸ਼ਨਸ ਨਹੀਂ ਹੁੰਦੀ ਗੀ। ਇਹ ਕੁਐਸਚਨ ਵੀ ਪੇਪਰ ਦੇ ਵਿੱਚ ਇੱਕ ਵਾਰ ਆਇਆ ਸੀਗਾ, ਠੀਕ ਹੈ। ਕੰਟਰੋਲ V ਨਾਲ ਕੀ ਹੁੰਦਾ? ਪੇਸਟ ਹੁੰਦਾ ਜੀ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ, ਇਹਨੇ ਤੁਸੀਂ ਨੋਟ ਕਰ ਲਏ ਹੋਣਗੇ। ਕੰਟਰੋਲ W ਨਹੀਂ ਜ਼ਿਆਦਾ ਕਿਸੇ ਨਾਲ ਯੂਜ਼ ਹੁੰਦਾ ਜ਼ਿਆਦਾ, ਠੀਕ ਹੈ। ਤੇ ਆਪਾਂ ਅੱਗੇ ਕਰਦੇ ਹਾਂ ਫॉर ਕੱਟ। ਕੱਟ ਕਮਾਂਡ ਕਿਹੜੀ ਹੁੰਦੀ ਹੈ? ਕੰਟਰੋਲ ਪਲੱਸ X, ਠੀਕ ਹੈ। Y for ਰੀਡੂ, Control plus Y। ਤੇ ਫॉर ਅਨਡੂ ਕਰਨ ਦੇ ਲਈ, ਅਨਡੂ ਕਿਸੇ ਲਾਸਟ ਐਕਸ਼ਨ ਨੂੰ ਰਿਪੀਟ ਕਰਨਾ, ਕੰਟਰੋਲ ਪਲੱਸ Z। A ਤੋਂ ਲੈ ਕੇ Z ਤੱਕ ਮੈਂ ਤੁਹਾਨੂੰ ਸਾਰੀਆਂ ਕੀਜ਼ ਲਿਖਵਾਤੀਆਂ, ਤੁਸੀਂ ਨੋਟ ਕਰ ਲਈਆਂ ਹੋਣਗੀਆਂ। ਇਹਨਾਂ ਨੂੰ ਤੁਸੀਂ ਪ੍ਰੈਕਟੀਕਲ ਵੀ ਕਰਕੇ ਦੇਖ ਸਕਦੇ ਹੋ ਅਗਰ ਤੁਹਾਡੇ ਕੋਲ ਲੈਪਟਾਪ ਜਾਂ PC ਘਰ ਦੇ ਵਿੱਚ ਹੈ। ਇਹਨਾਂ ਤੋਂ ਇਲਾਵਾ ਵੀ ਇੱਕ ਦੋ ਕੁਐਸਚਨ ਅਜਿਹੇ ਪੁੱਛੇ ਜਾਂਦੇ ਆ ਐਗਜ਼ਾਮ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸੂੰਗਾ, ਠੀਕ ਹੈ। For single line alignment, for single line spacing, sorry, spacing, single line space ਦੇਣ ਲਈ ਮੈਂ ਕੋਈ ਪੈਰਾ ਲਿਖਿਆ, ਉਹਦੇ ਵਿੱਚ ਸਿੰਗਲ ਲਾਈਨ ਦੀ ਸਪੇਸ ਦੇਣੀ ਹੈ। ਮੈਂ ਕਿਹੜੀ ਕੀ ਯੂਜ਼ ਕਰੂੰਗਾ? ਕੰਟਰੋਲ ਪਲੱਸ 1, ਠੀਕ ਹੈ। ਜੇ ਸਿੰਗਲ ਸਪੇਸ ਨਹੀਂ ਲੈਣੀ, ਮੈਂ 0.5 ਲਾਈਨ ਦੀ ਸਪੇਸ ਦੇਣੀ ਹੈ, 0.5, ਫਿਰ ਉੱਥੇ ਕੀ ਯੂਜ਼ ਕਰੂੰਗਾ? ਕੰਟਰੋਲ 5। ਜੇ ਮੈਂ ਡਬਲ ਲਾਈਨ ਦੀ ਸਪੇਸ ਦੇਣੀ ਹੈ ਉੱਥੇ, ਡਬਲ ਲਾਈਨ ਦੀ, ਸਿੰਗਲ ਦੀ ਜਗ੍ਹਾ ਡਬਲ ਲਾਈਨ ਦੀ ਸਪੇਸ ਹੋ ਜੇ, ਫਿਰ ਕਿਹੜੀ ਕੀ ਯੂਜ਼ ਕਰੂੰਗਾ? ਕੰਟਰੋਲ ਪਲੱਸ 2। ਇਸ ਤਰ੍ਹਾਂ ਕਰਕੇ ਇਹ ਇਦਾਂ ਦੇ ਕੁਐਸਚਨ ਜਿਹੜੇ ਸ਼ਾਰਟਕਟ ਕੀਜ਼ ਤੇ ਅਕਸਰ ਹੀ ਆਉਂਦੇ ਆ, ਤੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਚੰਗੀ ਤਰ੍ਹਾਂ ਲਰਨ ਕਰ ਲੈਣਾ। ਵੀਡੀਓ ਨੂੰ ਜੇ ਤੁਹਾਨੂੰ ਇੱਕ ਵਾਰ ਨਾ ਪਤਾ ਲੱਗੇ, ਤੁਸੀਂ ਵੀਡੀਓ ਨੂੰ ਦੁਬਾਰਾ ਫਿਰ ਦੇਖਣਾ। ਇੱਕ ਕੁਐਸਚਨ ਆਉਂਦਾ ਹੁੰਦਾ ਸੁਪਰਸਕ੍ਰਿਪਟ ਤੇ ਸਬਸਕ੍ਰਿਪਟ ਤੇ ਬਹੁਤ ਵਾਰ ਪੁੱਛਿਆ ਜਾਂਦਾ ਪੇਪਰ ਦੇ ਵਿੱਚ। ਸੁਪਰ ਸਕ੍ਰਿਪਟ ਤੇ ਸਬਸਕ੍ਰਿਪਟ। ਸੁਪਰਸਕ੍ਰਿਪਟ ਕੀ ਆ? ਮੰਨ ਲਓ 2 ਆ, 2 ਦੀ ਪਾਵਰ ਉੱਪਰ ਦਿੱਤੀ ਆ ਤਾਂ ਇਹ ਸੁਪਰ ਆ, ਜੇ ਨੀਚੇ ਦਿੱਤੀ ਆ ਤਾਂ ਇਹ ਕੀ ਆ? ਸਬ ਆ। ਆਹ ਸੁਪਰਸਕ੍ਰਿਪਟ ਆ, ਪਾਵਰ ਉੱਪਰ ਆ, ਤੇ ਜੇ ਨੀਚੇ ਆ ਤੇ ਇਹ ਕੀ ਆ? ਸਬਸਕ੍ਰਿਪਟ ਆ। ਇਦਾਂ ਦੇ ਕੁਐਸਚਨ ਕਾਫੀ ਵਾਰ ਪੇਪਰ ਦੇ ਵਿੱਚ ਆਉਂਦੇ ਆ, ਰੈਂਕ ਕਰਦੇ ਕੁਐਸਚਨ ਇਹ। ਤੇ ਸ਼ਾਰਟਕਟ ਕੀਜ਼ ਨਾਲ ਰਿਲੇਟਡ ਵੀ ਬਹੁਤ ਸਾਰੇ ਕੁਐਸਚਨ ਆਉਂਦੇ ਆ। ਲਾਸਟ ਐਕਸ਼ਨ ਨੂੰ ਰਿਪੀਟ ਕਰਨ ਦੇ ਲਈ ਕਿਹੜੀ ਕੀ ਯੂਜ਼ ਕੀਤੀ ਜਾਂਦੀ ਆ, ਹਨਾ? ਕੱਟ। ਕਈ ਵਾਰ ਇੱਕ ਕੁਐਸਚਨ ਉਹ ਹੋਰ ਹੁੰਦਾ ਹੁੰਦਾ, ਕਿਸ ਸ਼ਾਰਟਕਟ ਕੀ ਦੇ ਨਾਲ ਆਪਾਂ ਟੈਕਸਟ ਨੂੰ ਮੂਵ ਕਰ ਸਕਦੇ ਹਾਂ? Move the text, move the text. Text ਉਦੋਂ ਹੀ ਮੂਵ ਹੋਊਗੀ ਜਦੋਂ ਮੈਂ ਕਿ ਮੰਨ ਲਓ ਇੱਥੇ ਲਿਖਿਆ ਵਾ, ਕੋਈ ਵਰਡ ਲਿਖਤਾ ਗੁਰੂ, ਇਸ ਟੈਕਸਟ ਨੂੰ ਮੈਂ ਇੱਥੇ ਮੂਵ ਕਰਾਉਣਾ। ਮੂਵ ਤਾਂ ਹੀ ਹੋਊਗੀ ਜੇ ਇਹ ਟੈਕਸਟ ਇੱਥੋਂ ਕੱਟ ਹੋਊਗੀ। ਤੇ ਕੱਟ ਲਈ ਕਿਹੜੀ ਕਮਾਂਡ ਯੂਜ਼ ਕਰਦੇ ਹਾਂ ਆਪਾਂ? ਕੰਟਰੋਲ ਐਕਸ ਕਮਾਂਡ ਯੂਜ਼ ਕਰਦੇ ਹਾਂ ਕੱਟ। ਤੇ ਪੇਸਟ ਮੂਵ ਕਰਨ ਦੇ ਲਈ ਕੰਟਰੋਲ ਕਿਹੜੀ ਯੂਜ਼ ਕਰਾਂਗੇ ਇੱਥੋਂ? ਕੰਟਰੋਲ ਵੀ, ਠੀਕ ਆ। ਮੂਵ ਕਰਨ ਦੇ ਲਈ ਕਿਹੜੀ ਕਮਾਂਡ ਯੂਜ਼ ਕੀਤੀ ਜਾਂਦੀ ਹੈ? ਕੰਟਰੋਲ ਐਕਸ ਤੇ ਕੰਟਰੋਲ ਵੀ, ਠੀਕ ਆ। ਜੇ ਆਪਾਂ ਕੰਟਰੋਲ ਕਾਪੀ ਕਰਾਂਗੇ ਇੱਥੋਂ, ਕੰਟਰੋਲ ਸੀ, ਫਿਰ ਜਿਹੜਾ ਆਹ ਟੈਕਸਟ ਆ ਇਹ ਮੂਵ ਨਹੀਂ ਹੋਊਗਾ, ਇਹ ਟੈਕਸਟ ਇੱਥੇ ਪਿਆ ਰਹੂਗਾ, ਇਹਦੀ ਕਾਪੀ ਜਿਹੜੀ ਡੁਪਲੀਕੇਟ ਕਾਪੀ ਉਹ ਇੱਥੇ ਪਹੁੰਚ ਜੂਗੀ, ਠੀਕ ਆ। ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਆ ਪੇਪਰ ਦੇ ਵਿੱਚ ਅਕਸਰ ਹੀ ਪੁੱਛੇ ਜਾਂਦੇ ਆ, ਰੈਂਕ ਕਰਦੇ ਆ। ਅਗਰ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰੋ।
ਤੇ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਨੈਕਸਟ ਵੀਡੀਓ ਤੁਹਾਨੂੰ ਕਿਹੜੇ ਟੌਪਿਕ ਦੀ ਚਾਹੀਦੀ ਹੈ, ਕੀਬੋਰਡ ਨਾਲ ਰਿਲੇਟਡ ਚਾਹੀਦੀ ਹੈ ਜਾਂ ਹਾਰਡਵੇਅਰ ਨਾਲ ਰਿਲੇਟਡ ਚਾਹੀਦੀ ਹੈ ਜਾਂ ਮਾਊਸ ਨਾਲ ਰਿਲੇਟਡ ਚਾਹੀਦੀ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਇਹਦੇ ਨਾਲ ਸਾਨੂੰ ਮੋਟੀਵੇਸ਼ਨਲ ਪਾਵਰ ਮਿਲਦੀ ਆ। ਕਮੈਂਟ ਜਰੂਰ ਕਰਿਆ ਕਰੋ। ਚੈਨਲ ਨੂੰ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.